ਲੋਹੜੀ ਦਾ ਤਿਉਹਾਰ ਮਨਾ ਹਟੀਏ ਤਾਂ ਉਦੋਂ ਠੰਡ ਘਟਣੀ ਸ਼ੁਰੂ ਹੋ ਜਾਂਦੀ ਹੈ, ਪਰ ਇਸ ਵਾਰ ਕਈ ਸਾਲਾਂ ਦੇ ਰਿਕਾਰਡ ਠੰਡ ਨੇ, ਪਾਰੇ ਨੇ ਤੋੜ ਦਿੱਤੇ ਨੇ। ਹਿਮਾਚਲ ਦੇ ਵਿੱਚ ਅਕਸਰ ਦੇਖਦੇ ਹੁੰਦੇ ਆ ਵੀ ਸੱਤ ਅੱਠ ਡਿਗਰੀ ਰਹਿੰਦਾ ਹੈ, ਪੰਜ ਡਿਗਰੀ ਰਹਿੰਦਾ, ਪਰ ਕਈਆਂ ਥਾਵਾਂ ਦੇ ਉੱਤੇ ਤਾਂ ਦੋ ਤਿੰਨ ਡਿਗਰੀ ਤੱਕ ਪਾਰਾ ਜਾ ਚੁੱਕਿਆ।
ਠੰਡ ਦਾ ਕਰੋਪ ਜ਼ਿਆਦਾ ਹੈ ਜੀ, ਧੁੰਦ ਹੋਈ ਵੀ ਹੈ, ਬੱਚਿਆਂ ਨੂੰ ਸਕੂਲ ਦੇ ਵਿੱਚ ਛੁੱਟੀਆਂ ਹੋਈਆਂ ਨੇ ਤੇ ਧਿਆਨ ਨਾਲ ਘਰੋਂ ਨਿਕਲਿਆ ਕਰੋ। ਸੰਧੂ ਸਾਹਿਬ, ਕੀ ਅਪਡੇਟ ਹੈ? ਕਈ ਜ਼ਿਲ੍ਹਿਆਂ ਦੇ ਵਿੱਚ ਧੁੰਦ ਜ਼ਿਆਦਾ ਪੈ ਰਹੀ ਹੈ ਜੀ।
ਬਿਲਕੁਲ ਬਲਵਿੰਦਰ, ਮੌਸਮ ਨੇ ਇੱਕਦਮ ਕਰਵਟ ਲਈ ਹੈ। ਅਕਸਰ ਆਪਾਂ ਦੇਖਦੇ ਹੁੰਦੇ ਆ ਵੀ ਜਦੋਂ ਲੋਹੜੀ ਦਾ ਤਿਉਹਾਰ ਮਨਾ ਹਟੀਏ ਤਾਂ ਉਦੋਂ ਠੰਡ ਘਟਣੀ ਸ਼ੁਰੂ ਹੋ ਜਾਂਦੀ ਹੈ, ਪਰ ਇਸ ਵਾਰ ਕਈ ਸਾਲਾਂ ਦੇ ਰਿਕਾਰਡ ਠੰਡ ਨੇ, ਪਾਰੇ ਨੇ ਤੋੜ ਦਿੱਤੇ ਨੇ। ਪਾਰਾ ਬਿਲਕੁਲ ਡਾਊਨ ਚਲਾ ਗਿਆ ਹੈ। ਕਈ ਥਾਵਾਂ ਦੇ ਉੱਤੇ ਤਾਂ ਹਿਮਾਚਲ ਤੋਂ ਵੀ ਘੱਟ ਆ ਪਾਰਾ। ਹਿਮਾਚਲ ਦੇ ਵਿੱਚ ਅਕਸਰ ਦੇਖਦੇ ਹੁੰਦੇ ਆ ਵੀ ਸੱਤ ਅੱਠ ਡਿਗਰੀ ਰਹਿੰਦਾ ਹੈ, ਪੰਜ ਡਿਗਰੀ ਰਹਿੰਦਾ, ਪਰ ਕਈਆਂ ਥਾਵਾਂ ਦੇ ਉੱਤੇ ਤਾਂ ਦੋ ਤਿੰਨ ਡਿਗਰੀ ਤੱਕ ਪਾਰਾ ਜਾ ਚੁੱਕਿਆ। ਖਾਸ ਤੌਰ ਦੇ ਉੱਤੇ ਨਵਾਂ ਸ਼ਹਿਰ ਦੀ ਗੱਲ ਕਰੀਏ ਤਾਂ ਨਵਾਂ ਸ਼ਹਿਰ ਦੇ ਵਿੱਚ ਪਾਰਾ ਕਾਫੀ ਡਾਊਨ ਗਿਆ ਹੈ। ਸੋਲਾਂ ਤੇ ਸਤਾਰਾਂ ਜਨਵਰੀ ਦਾ ਮੌਸਮ ਵਿਭਾਗ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਸੀਗਾ ਧੁੰਦ ਨੂੰ ਲੈ ਕੇ, ਠੰਡ ਨੂੰ ਲੈ ਕੇ। ਤੇ ਅਸੀਂ ਵੀ ਆਪਣੇ ਇਸ ਮੰਚ ਤੋਂ ਅਕਸਰ ਇਸੇ ਕਰਕੇ ਗੱਲ ਕਰਦੇ ਹੁੰਦੇ ਹਾਂ ਇਸ ਖਬਰ ਦੇ ਉੱਤੇ ਕਿ ਮੌਸਮ ਦੇ ਵਿੱਚ ਇੱਕ ਤਾਂ ਤਬਦੀਲੀ ਤੁਹਾਡੇ ਸਰੀਰ ਵਾਸਤੇ ਹਾਨੀਕਾਰਕ ਹੋ ਸਕਦੀ ਹੈ, ਕਿਉਂਕਿ ਅਸੀਂ ਲੋਕ ਲਾਪਰਵਾਹ ਹੋ ਜਾਂਦੇ ਹਾਂ ਕਿ ਹੁਣ ਤਾਂ ਠੰਡ ਜਾਣ ਵਾਲੀ ਹੈ, ਕੋਟੀਆਂ ਸਵੈਟਰ ਘੱਟ ਪਾਉਣੇ ਆ, ਆਪਣੇ ਆਪ ਨੂੰ ਗਰਮਾਇਸ਼ ਦੇਣ ਦੀ ਕੋਸ਼ਿਸ਼ ਨਹੀਂ ਕਰਦੇ, ਬੇਪਰਵਾਹ ਹੋ ਜਾਂਦੇ ਆ, ਤਾਂ ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ, ਖੰਘ, ਜ਼ੁਕਾਮ ਵਾਇਰਲ ਹੋ ਜਾਂਦੇ ਨੇ। ਤੇ ਦੂਜੇ ਪਾਸੇ ਧੁੰਦ ਦੇ ਵਿੱਚ ਵੀ ਕਈ ਲੋਕ ਲਾਪਰਵਾਹ ਹੋ ਜਾਂਦੇ ਨੇ। ਪਿੱਛੇ ਜੇ ਤਰਨਤਾਰਨ ਦੇ ਕੋਲ ਜਿਹੜਾ ਹਾਦਸਾ ਵਾਪਰਿਆ, ਚਾਰ ਨੌਜਵਾਨਾਂ ਦੀ ਜਾਨ ਚਲੀ ਗਈ, ਤਾਂ ਉਹ ਲਾਪਰਵਾਹੀ ਹੀ ਸੀ, ਕਿਉਂਕਿ ਇੱਕ ਹਾਦਸਾ ਪਹਿਲਾਂ ਹੋਇਆ ਸੀਗਾ ਤੇ ਧੁੰਦ ਦੇ ਕਾਰਨ ਤੇਜ਼ ਰਫ਼ਤਾਰੀ ਨੇ ਉਹਨਾਂ ਦੀ ਜਾਨ ਲੈ ਲਈ। ਤੋ ਜਿਹੜਾ ਸਿੱਧੇ ਤੌਰ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਇਸ ਮੌਸਮ ਦੇ ਵਿੱਚ ਆਪਾਂ ਨੂੰ ਬਚ ਕੇ ਰਹਿਣਾ ਚਾਹੀਦਾ ਹੈ, ਸਿਹਤ ਪੱਖੋਂ ਵੀ ਤੇ ਜਦੋਂ ਆਪਾਂ ਕਿਤੇ ਡਰਾਈਵ ਕਰਦੇ ਹਾਂ ਉਦੋਂ ਵੀ, ਤੇ ਖਾਸ ਤੌਰ ਦੇ ਉੱਤੇ ਜਿਹੜੇ ਲੋਕ ਸੈਰ ਕਰਨ ਨਿਕਲਦੇ ਨੇ ਸਵੇਰੇ ਜਾਂ ਸ਼ਾਮ, ਕਿਉਂਕਿ ਅਕਸਰ ਹੁਣ ਸੱਤ ਵਜੇ ਤੋਂ ਬਾਅਦ ਵੀ ਵੈਸੇ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਤੇ ਦੋ ਦਿਨਾਂ ਦਾ ਰੈੱਡ ਅਲਰਟ ਆ, ਦੋ ਦਿਨ ਤੋਂ ਬਾਅਦ ਮੌਸਮ ਸਾਫ਼ ਹੋਣ ਦੀ ਸੰਭਾਵਨਾ ਹੈ, ਬਾਰਿਸ਼ ਦੀ ਸੰਭਾਵਨਾ ਵੀ ਬਣੀ ਹੋਈ ਹੈ, ਪਰ ਦੋ ਦਿਨ ਥੋੜਾ ਜਿਹਾ ਬਚ ਕੇ ਆਪਾਂ ਨਿਕਲ ਲਈਏ। ਸਵੇਰੇ ਜਿਹੜੀ ਸੈਰ ਕਰਨੀ ਆ, ਸੈਰ ਜੇਕਰ ਤੁਸੀਂ ਦਿਨ ਚੜ੍ਹੇ ਕਰੋ ਤਾਂ ਜ਼ਿਆਦਾ ਵਧੀਆ ਹੈ, ਨਹੀਂ ਤਾਂ ਅਕਸਰ ਤੁਸੀਂ ਲੋਕਾਂ ਨੂੰ ਦੇਖਿਆ ਹੋਊਗਾ ਫੁੱਟਪਾਥ ਦੇ ਉੱਤੇ ਤੁਰਨ ਦੀ ਬਜਾਏ ਸੜਕ ਦੇ ਵਿਚਾਲੇ ਤੁਰੇ ਜਾਂਦੇ ਨੇ, ਨਾ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਅੱਗੋਂ ਕੌਣ ਆ ਰਿਹਾ, ਪਿੱਛੋਂ ਕੌਣ ਆ ਰਿਹਾ, ਤੇ ਉਹ ਹਾਦਸਿਆਂ ਨੂੰ ਸਿੱਧੀ ਦਾਵਤ ਦਿੰਦੇ ਨੇ। ਤੇ ਜੇਕਰ ਧੁੰਦ ਦੇ ਵਿੱਚ ਤੁਸੀਂ ਕਿਤੇ ਜਾਣਾ ਵੀ ਆ, ਐਮਰਜੈਂਸੀ ਜਾਣਾ ਹੈ, ਤਾਂ ਸਲੋ ਜਾਓ, ਨਹੀਂ ਤਾਂ ਆਪਣਾ ਪ੍ਰੋਗਰਾਮ ਟਾਲ ਦਿਓ। ਮੌਸਮ ਦੋ ਤਿੰਨ ਦਿਨ ਇਸੇ ਤਰ੍ਹਾਂ ਦਾ ਰਹਿਣ ਵਾਲਾ ਹੀ ਦੱਸਿਆ ਗਿਆ। ਅੱਜ ਵੀ ਬੱਦਲ ਤੇ ਧੁੰਦ ਜਿਹੜੀ ਆ ਉਹ ਇਕੱਠੀ ਹੈ, ਕਿਤੇ ਵੀ ਕੋਈ ਧੁੱਪ ਚੜ੍ਹਨ ਦੀ ਖਬਰ ਸਾਡੇ ਤੱਕ ਨਹੀਂ ਪਹੁੰਚੀ। ਹਾਲਾਂਕਿ ਹਿਮਾਚਲ ਦੇ ਵਿੱਚ ਮੌਸਮ ਥੋੜਾ ਜਿਹਾ ਠੀਕ ਹੈ, ਸਾਫ਼ ਰਹਿੰਦਾ ਹੈ, ਦਿਨੇ ਉੱਥੇ ਧੁੱਪ ਹੁੰਦੀ ਹੈ ਤੇ ਸ਼ਾਮੀ ਤੇ ਸਵੇਰੇ ਜਿਹੜੀ ਹੈ ਮਾੜੀ ਮੋਟੀ ਠੰਡ ਹੁੰਦੀ ਹੈ, ਪਰ ਪੰਜਾਬ 'ਚ ਇਸ ਵਾਰ ਸਾਰੇ ਰਿਕਾਰਡ ਠੰਡ ਨੇ ਤੋੜ ਦਿੱਤੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।